ਗੁਰ ਤੇ ਵੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨ ਪਾਵੈ, ਪਾਵੈ ਮੁਕਤ ਨ ਹੋਰ ਥੈ ਕੋਈ, ਪੁੱਛੋ ਬਿਬੇਕੀਆ ਜਾਏ। ਅਨੇਕ ਜੂਨੀ ਭਰਮ ਆਵੈ, ਬਿਨ ਸਤਿਗੁਰ ਮੁਕਤ ਨ ਪਾਏ, ਫਿਰ ਮੁਕਤ ਪਾਏ ਲਾਗ ਚਰਣੀ, ਸਤਿਗੁਰੂ ਸ਼ਬਦ ਸੁਣਾਏ। ਕਹੈ ਨਾਨਕ ਵਿਚਾਰ ਦੇਖੋ, ਬਿਨ ਸਤਿਗੁਰ ਮੁਕਤ ਨ ਪਾਏ। ਆਵਹੁ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵਹੁ ਸੱਚੀ ਬਾਣੀ, ਬਾਣੀ ਤਾ ਗਾਵਹੁ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ। ਪੀਵਹੁ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰਗ ਪਾਣੀ। ਕਹੈ ਨਾਨਕ ਸਦਾ ਗਾਵਹੁ ਇਹ ਸੱਚੀ ਬਾਣੀ। ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋ ਹੋਰ ਕੱਚੀ ਬਾਣੀ। ਕਹਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਵਖਾਣੀ। ਹਰ ਹਰ ਨਿਤ ਕਰਹਿ ਰਸਨਾ, ਕਹਿਆ ਕਛੂ ਨ ਜਾਣੀ। ਚਿਤ ਜਿਨ ਕਾ ਹਿਰ ਲਿਆ ਮਾਇਆ, ਬੋਲਨ ਪਏ ਰਵਾਣੀ। ਕਹੈ ਨਾਨਕ ਸਤਿਗੁਰੂ ਬਾਝੋ ਹੋਰ ਕੱਚੀ ਬਾਣੀ। ਗੁਰ ਕਾ ਸ਼ਬਦ ਰਤਨ ਹੈ, ਹੀਰੇ ਜਿਤ ਜੜਾਉ। ਸ਼ਬਦ ਰਤਨ ਜਿਤ ਮਨ ਲਾਗਾ, ਇਹੋ ਹੋਆ ਸਮਾਉ। ਸ਼ਬਦ ਸੇਤੀ ਮਨ ਮਿਲਿਆ, ਸੱਚਾ ਲਾਇਆ ਭਾਉ।
ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਜੇ ਸਾਰੇ? ਅਤੇ ਸਵੇਰ ਦੇ ਮੋਰਨਿੰਗ ਦਾ ਟਾਈਮ ਸੱਤ ਵਜੇ ਨੇ ਅਜੇ, ਅਤੇ ਆਪਾਂ ਪਾਠ ਲਗਾਇਆ ਸੀ ਨਾਲ ਅਤੇ ਕੱਪੜੇ ਪ੍ਰੈਸ ਕਰਦੇ ਪਏ ਹਾਂ, ਕਿਉਂਕਿ ਅੱਜ ਵਿਆਹ ਜਾਣਾ ਸੀ, ਇਸ ਕਰਕੇ ਪਹਿਲਾਂ ਕੱਪੜੇ ਪ੍ਰੈਸ ਕਰ ਲੈਣੇ ਅਤੇ ਬਾਅਦ ਵਿੱਚ ਕਿਸੇ ਵੇਲੇ ਬੱਤੀ ਚਲ ਜਾਂਦੀ ਜਦੋਂ ਜਾਣਾ ਹੋਵੇ ਕਿਤੇ। ਅਤੇ ਬੱਚੇ ਸੁੱਤੇ ਹੋਏ ਨੇ ਅਤੇ ਜਸਟ ਆਪਾਂ ਨਹਾ ਕੇ ਪਹਿਲਾਂ ਕੱਪੜਿਆਂ ਵੱਲ ਹੀ ਹੋਏ ਸੀ, ਅਤੇ ਹੁਣ ਆਪਾਂ ਬਣਾਵਾਂਗੇ ਚਾਹ ਪਾਣੀ ਅਤੇ ਫਿਰ ਵੇਖਾਂਗੇ ਦੂਸਰੇ ਕੰਮ, ਅਤੇ ਫਿਰ ਮਿਲਦੇ ਹਾਂ ਹੁਣ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਹੋਰ ਸੁਣਾਓ ਕਿਵੇਂ ਜੀ ਸਾਰੇ? ਉਮੀਦ ਆ ਠੀਕ ਠਾਕ ਹੋਵੋਗੇ। ਲਓ ਜੀ, ਸਵੇਰ ਦੇ ਵੱਜ ਗਏ ਨੇ ਬਾਰਾਂ ਤੇ ਮਸਾਂ ਹੀ ਤਿਆਰੀ ਹੋਈ ਵਿਆਹ ਜਾਣ ਦੀ। ਤੇ ਅੱਜ ਮੈਂ ਆਹ ਸੂਟ ਦੇ ਨਾਲ ਆਹ ਕਮੀਜ਼ ਬਣਾਇਆ। ਤੇ ਹੁਣ ਆਪਾਂ ਚੱਲੇ ਆਂ ਵਿਆਹ। ਅੱਧਾ ਪਰਿਵਾਰ ਜਿਹੜਾ ਵਿਆਹ ਚਲ ਗਿਆ ਵਾ ਤੇ ਆਪਾਂ ਰਹਿ ਗਏ ਸੀ, ਤੇ ਸਾਡੀ ਤਿਆਰੀ ਥੋੜ੍ਹੀ ਲੇਟ ਹੋਈ ਆ, ਹੋਰ ਕੰਮ ਵਿੱਚ ਪੈ ਜਾਂਦੇ ਆ। ਤੇ ਹੁਣ ਆਪਾਂ ਵੀ ਚੱਲੇ ਆਂ ਤੇ ਨਾਲ ਤੁਹਾਨੂੰ ਵਿਖਾਉਂਦੇ ਆ ਵਿਆਹ, ਤੇ ਬਲੌਗ ਦੇ ਨਾਲ ਬਣੇ ਰਹੋ ਲਾਸਟ ਤੱਕ। ਤੇ ਚਲੋ ਚੱਲੀਏ ਫਿਰ ਵਿਆਹ। ਗਏ ਪੈਲਸ। ਕੀ ਕਰਨੇ ਆ?
ਲਾ ਲਾ।
ਸਹੀ ਲੱਗਣ ਦੀ।
ਨਾ ਕਹਿੰਦਾ ਨਾ ਓਕੇ ਓਕੇ। ਉਹਨੇ ਕਹਿ ਤਾ ਨਾ ਓਕੇ, ਫਿਰ ਓਕੇ ਰਹਿਣਾ ਪੈਣਾ।
ਕੀ ਲਾਉਣੇ?
ਵਿਆਹ ਵੇਖ ਕੇ ਅਸੀਂ ਆ ਗਏ ਘਰ। ਤੇ ਵਿਆਹ ਵਿੱਚ ਬਹੁਤ ਇੰਜੋਏ ਕੀਤਾ ਤਾਂ ਬਹੁਤ ਜ਼ਿਆਦਾ ਮਜ਼ਾ ਆਇਆ। ਤੇ ਹੁਣ ਅਸੀਂ ਇਸ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ, ਤਾਂ ਨੈਕਸਟ ਵੀਡੀਓ ਦੇ ਨਾਲ ਫਿਰ ਮਿਲਦੇ ਹਾਂ। ਤਬ ਤੱਕ ਵਾਸਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।